ਤੁਸੀਂ ਦੇਖ ਰਹੇ ਹੋ DainikSavera, ਮੈਂ ਹਾਂ ਅਸਲਮ ਨਾਜ਼। ਅੱਜ ਮਾਲੇਰਕੋਟਲਾ ਦੇ ਵਿੱਚ ਜਿਹੜਾ ਜ਼ਿਲ੍ਹਾ ਪੁਲਿਸ ਵੱਲੋਂ ਇੱਕ ਬਹੁਤ ਵੱਡੀ ਕਾਮਯਾਬੀ ਹੈ, ਉਹਨਾਂ ਵੱਲੋਂ ਅੱਧਾ ਕਿਲੋ ਹੀਰੋਇਨ ਹੈ ਜਿਹੜੀ, ਜਾਂ ਫਿਰ ਚਿੱਟਾ ਕਹਿ ਲਈਏ, ਮਾਲੇਰਕੋਟਲਾ ਦੇ ਵਿੱਚ ਬਰਾਮਦ ਕੀਤਾ ਗਿਆ। ਇਹ ਕਿਸ ਕੋਲੋਂ ਬਰਾਮਦ ਕੀਤਾ, ਕਿੰਨੇ ਦੋਸ਼ੀ ਇਹਦੇ ਵਿੱਚ ਫੜੇ ਨੇ, ਇਹਦੀ ਕੀਮਤ ਕੀ ਹੈ, ਇਹ ਜਾਣਨ ਲਈ ਆਪਾਂ ਜ਼ਿਲ੍ਹੇ ਦੇ SSP Gagan Ajit Singh ji ਕੋਲ ਚੱਲਦੇ ਹਾਂ। ਸਰ, ਅੱਜ ਜੋ ਹੀਰੋਇਨ ਫੜੀ ਗਈ ਆ ਤੇ ਉਹ ਕਿਤੋਂ ਫੜੀ ਗਈ ਆ, ਕਿੰਨੇ ਮੈਂਬਰ ਨੇ ਤੇ ਉਹਦੀ ਕੀ ਕੀਮਤ ਹੈ?
ਇਹਦੇ ਵਿੱਚ ਜਿਹੜੇ ਸਾਡੀ ਅੱਜ ਕੱਲ੍ਹ ਬਹੁਤ ਜ਼ਿਆਦਾ ਡੀ ਜੀ ਪੀ ਸਾਹਿਬ ਦੇ ਹੁਕਮਾਂ ਅਨੁਸਾਰ ਜਿਹੜੀ ਨਾਕੇ ਚੈਕਿੰਗ ਚੱਲ ਰਹੀ ਹੈ, ਉਸ ਦੇ ਦੌਰਾਨ ਜਦੋਂ ਸਾਡੀ C I A team Jammu Katra highway ਦੇ ਕੋਲੇ ਜਦੋਂ ਪੈਟਰੋਲਿੰਗ ਕਰ ਰਹੀ ਸੀਗੀ ਅਤੇ ਊਬਰ ਦੇ ਉੱਪਰ ਜਿਹੜਾ ਸ਼ੱਕੀ ਇੱਕ ਨਾਈਜੀਰੀਅਨ ਇਹਨਾਂ ਨੂੰ ਦਿਖਿਆ। ਜਦੋਂ ਉਹਦੀ ਗੱਡੀ ਰੋਕ ਕੇ ਉਹਨੂੰ ਫਿਜ਼ੀਕਲ ਸਰਚ ਕੀਤੀ ਗਈ ਅਤੇ ਉਹਦੇ ਵਿੱਚੋਂ ਅੱਧਾ ਕਿੱਲੋ ਹੈਰੋਇਨ ਬਰਾਮਦ ਹੋਈ, ਜਿਹੜਾ ਕਿ ਬੜਾ ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਰਿਕਵਰੀ ਹੋਈ ਹੈ। ਜਦੋਂ ਡਿਟੇਲ 'ਚ ਪਤਾ ਕੀਤਾ ਗਿਆ ਤਾਂ ਇਹ ਦਿੱਲੀ ਦਾ ਰਹਿਣ ਵਾਲਾ ਹੈਗਾ, ਨਾਈਜੀਰੀਅਨ ਹੈਗਾ ਅਤੇ ਉੱਥੋਂ ਲੈ ਕੇ ਆਉਂਦੇ ਆ ਅਤੇ ਪੰਜਾਬ ਦੇ ਵੱਖਰੇ ਵੱਖਰੇ ਸ਼ਹਿਰਾਂ 'ਚ ਸਪਲਾਈ ਕਰਦੇ ਆ। ਇਹਦੇ 'ਤੇ ਇੱਕ ਆਲਰੇਡੀ ਇੱਕ ਪਰਚਾ ਦਰਜ ਹੈਗਾ, ਜਿਹੜਾ ਕਿ ਕੁਰਾਲੀ ਥਾਣੇ ਜ਼ਿਲ੍ਹਾ ਮੋਹਾਲੀ ਦਰਜ ਹੈ। ਉਸ ਤੋਂ ਬਾਅਦ ਇਹ ਸੰਗਰੂਰ ਜੇਲ੍ਹ 'ਚ ਵੀ ਰਿਹਾ ਅਤੇ ਹੈਬੀਚੁਅਲ ਹੈਗਾ ਅਤੇ ਹੁਣ ਅਸੀਂ ਇਹਨੂੰ ਰਿਮਾਂਡ 'ਤੇ ਲੈ ਕੇ ਕਿੱਥੇ ਕਿੱਥੇ ਸਪਲਾਈ ਕਰਦਾ ਅਤੇ ਕਿੱਥੋਂ ਲੈ ਕੇ ਆਇਆ, ਉਹ ਡਿਟੇਲ 'ਚ ਪੁੱਛਗਿੱਛ ਕਰਕੇ ਅੱਗੇ ਚੱਲਾਂਗੇ।
ਜੀ, thank you sir. ਸੋ ਇਹ ਸਨ ਐਸਐਸਪੀ ਗਗਨ ਅਜੀਤ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਮਾਲੇਰਕੋਟਲਾ ਪੁਲਿਸ ਦੀ ਇੱਕ ਬਹੁਤ ਵੱਡੀ ਕਾਮਯਾਬੀ ਹੈ। ਹਾਲਾਂਕਿ ਅਗਰ ਇਹ ਬਾਰਡਰ ਦਾ ਏਰੀਆ ਹੁੰਦਾ ਤਾਂ ਬੜੀ ਛੋਟੀ ਕਾਮਯਾਬੀ ਮੰਨੀ ਜਾਣੀ ਸੀ, ਪਰ ਕਿਉਂਕਿ ਮਾਲੇਰਕੋਟਲਾ ਬਾਰਡਰ ਤੋਂ ਕਾਫੀ ਦੂਰ ਹੈ, ਬਾਰਡਰ ਦਾ ਏਰੀਆ ਨਹੀਂ ਹੈ, ਤੇ ਪੁਲਿਸ ਜ਼ਿਲ੍ਹਾ ਪੁਲਿਸ ਮੁਖੀ ਦਾ ਦੱਸਣਾ ਹੈ ਕਿ ਇਹਨਾਂ ਦੀ ਅੱਧਾ ਕਿਲੋ ਮਾਤਰਾ ਦੇ ਵਿੱਚ ਮਾਲੇਰਕੋਟਲਾ ਜ਼ਿਲ੍ਹੇ ਦੇ ਵਿੱਚੋਂ ਚਿੱਟੇ ਦਾ ਫੜੇ ਜਾਣਾ ਇਹਨਾਂ ਦੀ ਬਹੁਤ ਵੱਡੀ ਕਾਮਯਾਬੀ ਹੈ।
ਜਿਹੜੀ ਡਰੱਗਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅੱਜ ਜ਼ਿਲ੍ਹਾ ਮਾਲੇਰਕੋਟਲਾ ਪੁਲਿਸ ਵੱਲੋਂ ਬੜਾ ਅੱਛਾ ਕੰਮ ਕੀਤਾ ਗਿਆ, ਜਿਹੜੇ S P D D S P Satish ਅਤੇ ਸੀ ਆਈ ਏ ਇੰਚਾਰਜ ਰਜਿੰਦਰ ਵੱਲੋਂ। ਇਹ ਇੱਕ ਜਿਹੜਾ ਨਾਈਜੀਰੀਅਨ ਅਸੀਂ ਫੜਿਆ ਗੋਡਵਿਨ, ਜਿਹਦੇ 'ਤੇ ਆਲਰੇਡੀ ਇੱਕ ਪਰਚੇ ਦਰਜ ਹੈਗਾ ਕੁਰਾਲੀ ਥਾਣੇ, ਉਹ ਵੀ ਐਨ ਡੀ ਪੀ ਐਸ ਦਾ ਪਰਚਾ ਦਰਜ ਸੀਗਾ ਅਤੇ ਅੱਗੇ ਵੀ ਸੰਗਰੂਰ ਜੇਲ੍ਹ 'ਚ ਰਹਿ ਕੇ ਆਇਆ। ਇਹ ਅਸੀਂ ਜਿਹੜਾ ਜੰਮੂ ਕਟੜਾ ਹਾਈਵੇ ਬਣ ਰਿਹਾ, ਉੱਥੇ ਸਾਡੀ ਪੈਟਰੋਲਿੰਗ ਪਾਰਟੀ ਗਸ਼ਤ ਕਰ ਰਹੀ ਸੀ, ਜਿਵੇਂ ਰੂਟੀਨ ਦੇ ਵਿੱਚ ਨਾਕੇ ਚੱਲ ਰਹੇ ਆ। ਇਹ ਊਬਰ 'ਤੇ ਸੀਗਾ ਅਤੇ ਸ਼ੱਕੀ ਲੱਗਿਆ ਅਤੇ ਇਹ ਜਦੋਂ ਇਹਨੂੰ ਰੋਕਿਆ ਅਤੇ ਇਹਦੇ ਕੋਲੋਂ ਅੱਧਾ ਕਿੱਲੋ ਕਮਰਸ਼ਲ ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਇਹਦੇ 'ਚ ਹੈਰੋਇਨ ਰਿਕਵਰ ਹੋਈ ਹੈ। ਇਹ ਦਿੱਲੀ ਤੋਂ ਲੈ ਕੇ ਆਇਆ ਸੀ। ਹੁਣ ਅਸੀਂ ਇਹਨੂੰ ਰਿਮਾਂਡ 'ਤੇ ਲੈ ਕੇ ਵੀ ਇਹਨੇ ਅੱਗੇ ਕਿੱਥੋਂ ਦੇਣੀ ਸੀ ਅਤੇ ਕਿੱਥੋਂ ਲੈ ਕੇ ਆਇਆ, ਜਿਹਨੂੰ ਆਪਾਂ ਕਹੀਦਾ ਵੀ ਫੋਰਵਰਡ ਲਿੰਕੇਜ ਅਤੇ ਬੈਕਵਰਡ ਲਿੰਕੇਜ 'ਤੇ ਅਸੀਂ ਕੰਮ ਕਰਾਂਗੇ, ਤਾਂ ਕਿ ਹੋਰ ਵੀ ਜਿਹੜੇ ਇੱਥੇ ਕਿਹੜੇ ਬੰਦੇ ਜਿਹੜੇ ਖਰੀਦਣ ਵਾਲੇ ਆ ਅਤੇ ਅੱਗੇ ਕਿਹਨੂੰ ਵੇਚਦਾ ਸੀ।
ਸਰ, ਇੱਕ ਹੋਰ ਵੀ ਇਹ 'ਤੇ ਪਹਿਲਾਂ ਕੋਈ ਪਰਚਾ?
ਇਹਦੇ 'ਤੇ ਜ਼ਿਲ੍ਹਾ ਮੋਹਾਲੀ 'ਚ ਕੁਰਾਲੀ ਥਾਣੇ ਦੇ ਵਿੱਚ ਆਲਰੇਡੀ ਐਨ ਡੀ ਪੀ ਐਸ ਦਾ ਇੱਕ ਪਰਚਾ ਦਰਜ ਹੈ ਤੇ ਹੁਣ ਇਹ ਦੂਜਾ ਪਰਚਾ ਦਰਜ ਹੈ ਇਹਦੇ 'ਤੇ।
ਸਰ, ਇਹ ਆਪ ਤਿਆਰ ਕਰਦੇ ਸੀ ਸਿੰਥੈਟਿਕ?
ਇਹ ਅਸੀਂ ਡਿਟੇਲ 'ਚ ਪਤਾ, ਇਹ ਆਪ ਤਿਆਰ ਕਰਦੇ ਆ, ਇਹਨਾਂ ਦੀਆਂ ਟੀਮਾਂ ਉੱਥੇ ਬੈਠੀਆਂ ਹੁੰਦੀਆਂ ਤਿਲਕ ਨਗਰ ਦਿੱਲੀ ਦੇ ਵਿੱਚ। ਕਾਫੀ ਇਹ ਜਿਹੜੇ ਹੈਗੇ ਆ ਨਾਈਜੀਰੀਅਨਸ ਕੰਮ ਕਰਦੇ ਆ, ਤੇ ਉਹਦੇ 'ਚ ਉਹਨਾਂ 'ਚੋਂ ਇੱਥੇ ਆਇਆ ਸੀਗਾ ਤੇ ਸ਼ੱਕ ਦੇ ਆਧਾਰ 'ਚ ਜਦੋਂ ਫੜਿਆ ਤੇ ਅੱਧਾ ਕਿਲੋ ਹੈਰੋਇਨ ਰਿਕਵਰ ਕੀਤੀ।
ਲੱਗਦਾ ਸਰ ਸੀ ਆਈ ਦੀ ਵੱਡੀ ਕਾਮਯਾਬੀ, ਕਿਉਂਕਿ ਮੇਨ
ਕਿਉਂਕਿ ਜਿਹੜਾ ਜ਼ਿਲ੍ਹੇ ਪੁਲਿਸ ਦੇ ਹਿਸਾਬ ਨਾਲ ਇੱਕ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਜਿਹੜੇ ਬਾਰਡਰ ਏਰੀਏ 'ਚ ਉੱਥੇ ਕਿਲੋ 'ਚ ਰਿਕਵਰੀ ਹੁੰਦੀ ਹੈ ਤੇ ਜਿਹੜਾ ਇਹ ਸਾਡੇ ਵਰਗੇ ਡਿਸਟ੍ਰਿਕਟ ਦੇ ਵਿੱਚ ਇਹ ਅੱਧਾ ਕਿਲੋ ਰਿਕਵਰ ਹੋਣੀ ਇੱਕ ਬੜੀ ਵੱਡੀ ਗੱਲ ਹੈ ਔਰ ਬੜਾ ਇੱਕ ਸ਼ਲਾਘਾਯੋਗ ਕੰਮ ਕੀਤਾ ਸੀ ਆਈ ਏ ਟੀਮ ਨੇ।
value market
sir, ਉਦੋਂ ਵੀ quantity 'ਚ ਫੜੀ ਗਈ ਸੀ ਇਹਦੇ ਕੋਲੋਂ ਅ, ਕੁਰਾਲੀ ਵਾਲੀ?
ਉਹ ਹਜੇ ਡਿਟੇਲ 'ਚ ਨਹੀਂ ਇੰਨਾ ਪਤਾ ਲੱਗਿਆ ਵੀ ਐਨ ਡੀ ਦਾ ਪਰਚਾ ਸੀਗਾ ਤੇ ਉਹ ਹਜੇ ਸਾਨੂੰ ਕਲੀਅਰ ਨਹੀਂ ਹੈਗਾ, ਪਰ
ਜੀ।
sir, market value.
ਇਹ ਜ਼ਰੂਰ ਹੈ ਵੀ ਐਨ ਡੀ ਪੀ ਐਸ ਦਾ ਤੇ ਕੁਰਾਲੀ ਥਾਣੇ ਪਰਚਾ ਦਰਜ ਹੈ।